ਆਪ ਸ਼ਹਿਨशाह ਆਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਇਕੱਠੇ ਹੋਣ ਜਾ ਰਹੇ ਅੱਜ ਅੱਲਾ ਨੇ ਉਹਨਾਂ ਨੂੰ ਇਕੱਠਿਆ ਕਰ ਦਿੱਤਾ ਅੱਜ ਇਕੱਲੇ-ਇਕੱਲੇ ਰਹਿ ਨਹੀਂ ਸਕੇ ਇਕੱਲੇ-ਇਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ Heer Ranjha Laila Majnu ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸਕ ਇਹ ਹੁੰਦਾ ਇਸਕ 15 ਦਿਨ ਵੀ ਨਹੀਂ ਗੱਡੇ 15 ਦਿਨ ਵੀ ਨਹੀਂ ਗੱਡੇ ਮੇਰੀ ਮੋ ਮੇਰੇ ਬਾਪ ਨੇ ਮੇਰੀ ਬਾਹੋਂ ਬਿਨਾ ਬਾਕੀ ਮੈਨੂੰ ਮਾਫੀ ਦਿਓ ਮਰਮ ਆ ਕਿ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਇਹਨਾਂ ਨਿਣਾਉਂਦਾ ਸੀ ਐਵੇਂ ਤਾਂ ਕਰਕੇ ਸਿਰ ਫੜ ਕੇ ਨਿਣਾ ਆ ਅੱਜ ਅਸੀਂ ਆਪਣੇ ਬਾਪ ਨੂੰ ਇਦਾਂ ਦਾ ਸਿਰ ਮਾਰ ਕੇ ਨਿਣਾ ਆ ਇਹ ਪੁੱਛੇ ਵਾਲੀ ਫੀਲਿੰਗ ਦਿੰਦਾ ਇਹਦਾ ਇਹਦਾ ਕਿ ਬੱਚੇ ਨੂੰ ਲੜਾਈ ਦਾ ਉਹ ਦੰੜਾ ਆਪਣੇ ਬਾਪ ਨੂੰ ਅਸੀਂ ਮੇਰੇ ਮੈਂ ਤੇ ਸਾਰੇ ਤੁਸੀਂ ਆਪਣੇ ਮਾ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਬਾਪ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਹਿੰਦੇ